ਆ ਮੋਗੇ ਤੇ ਫਰੀਦਕੋਟ ਵਾਲੀ ਹੱਦ ਤੇ ਲੱਗੇ ਪੈਟਰੋਲ ਪੰਪ ਤੋਂ ਆ ਗੱਡੀ ਵਾਲਾ ਬੰਦਾ ਤੇਲ ਭਰਾ ਕੇ ਭੱਜ ਗਿਆ। ਪੰਪ ਵਾਲਿਆਂ ਨੂੰ ਇਹ ਹੁਣ ਮਜਬੂਰ ਕਰ ਰਹੇ ਆ ਲੋਕ ਵੀ ਜਿਹੜੇ ਪੈਸੇ ਆ ਉਹ ਪਹਿਲਾਂ ਲਏ ਜਾਣ। ਅਕਸਰ ਪੰਪਾਂ ਵਾਲੇ ਤੇਲ ਪਵਾ ਕੇ ਬਾਅਦ ਚ ਪੈਸੇ ਲੈਂਦੇ ਆ, ਪਰ ਇਹੋ ਜਿਹੇ ਬੰਦੇ ਸਾਰਿਆਂ ਦਾ ਜਿਹੜਾ ਹੈਗਾ ਅਰਗ ਮਾਰਦੇ ਆ। ਤੇ ਕੋਈ ਦਿਨ ਇਹੋ ਜਿਹਾ ਹੋਣਾ ਹੈ, ਪੰਪ ਵਾਲਿਆਂ ਨੇ ਇਹ ਕਿਹਾ ਕਰਨਾ ਵੀ ਪੈਸੇ ਪਹਿਲਾਂ ਕੱਢੋ, ਬਾਅਦ ਚ ਤੇਲ ਪਾਵਾਂਗੇ। ਆਹ ਵੇਖ ਲਓ ਬਾਈ ਕਿਹਦੀ ਗੱਡੀ ਹੈ, ਜੇ ਪਛਾਣ ਚ ਆਉਂਦੀ ਹੈ ਤਾਂ। ਜਿਹੜੇ ਸਾਰੇ ਲੋਕਾਂ ਦਾ ਜਿਹੜਾ ਕੰਮ ਖਰਾਬ ਕਰਦੇ ਆ ਇਹੋ ਜਿਹੇ ਲੋਕ। ਪਛਾਣ ਲਓ ਗੱਡੀ ਜਿਹਦੀ ਹੈਗੀ ਹੈ, ਜੇ ਲੱਗਦਾ ਪਤਾ ਤਾਂ ਦੱਸੋ, ਕਰੋ ਸ਼ੇਅਰ ਇਹਨੂੰ ਵੱਧ ਤੋਂ ਵੱਧ, ਬਣਾਓ ਇਹਦੀ ਚੜ੍ਹਾਈ।